ਨਹੀਂ, ਇੱਧਰ ਆ। ਨੀ ਤੂੰ ਬੜਾ ਮੂੰਹ ਲਟਕਾਇਆ ਠਾਂ ਨੂੰ, ਕੀ ਗੱਲ ਆ?
ਦਾਦੀ, ਮੇਰੀਆਂ ਨਾ ਅਸਾਈਨਮੈਂਟ ਵਾਲੀਆਂ ਸ਼ੀਟਾਂ ਭਰ ਗਈਆਂ ਨੇ, ਮੈਂ ਸ਼ੀਟਾਂ ਲੈ ਕੇ ਆਉਣੀਆਂ ਨੇ, ਮੈਨੂੰ ਪੈਸੇ ਦੇ ਦਿਓ।
ਪੈਸੇ ਦੇ ਦੇ? ਤੂੰ ਅਸਾਈਨਮੈਂਟਾਂ ਕਾਹਦੇ ਲਈ ਕਰਨੀਆਂ ਨੇ, ਹੈਂ? ਤੂੰ ਕਿਤੇ ਡੀਸੀ ਲੱਗਣਾ ਆ? ਪਕਾਉਣੀਆਂ ਤੇ ਮਗਰੋਂ ਰੋਟੀਆਂ ਹੀ ਆ। ਜਿੰਨਾ ਕੁ ਤੇਰੇ ਪਿਓ ਨੇ ਪੜ੍ਹ ਲਿਖ ਕੇ ਰੰਗ ਲਏ, ਉਹ ਜੇ ਤੂੰ ਲਾਉਣੇ ਹੁਣ। 50 ਰੁਪਈਏ ਦੇ ਦੋ ਤੇ 100 ਰੁਪਈਏ ਦੇ, ਆਪਣੀ ਮਾਂ ਤੋਂ ਲੈ ਲੈ ਪੈਸੇ ਜਾ ਕੇ।
ਦਾਦੀ, ਦੇ ਦਿਓ ਪੈਸੇ, ਐਂ ਕਾਹਤੇ ਕਰਦੇ ਹੋ?
ਮਾਂ ਆਪਣੀ ਤੋਂ ਲੈ ਲੈ, ਬਥੇਰੇ ਜਮ੍ਹਾਂ ਕਰਾਏ ਉਹਨੇ। ਹਾਂ, ਬਥੇਰੇ ਖਾਤੇ ਕਿੰਨੇ ਵੇ ਜਾ ਕੇ ਉਹਨੇ ਕਿੰਨੇ ਜਮ੍ਹਾਂ ਕਰਾਏ ਨੇ, ਉਹਦੇ ਕੋਲ ਕਢਾ ਲਾ ਜਾ ਕੇ।
ਦੇ ਦਿਓ ਤੁਸੀਂ। ਤੁਸੀਂ ਦੇ ਦਿਓ।
ਮੇਰੇ ਕੋਲ ਨਹੀਂ ਹੈਗੇ, ਨਾ 50 ਨਾ 100, ਉਹਦੇ ਕੋਲ ਭਾਵੇਂ 500 ਲੈ ਲਾ।
ਨਾ ਮੰਮੀ, ਕੀ ਗੱਲ ਆ? ਹਰ ਵਾਰੀ ਤੁਸੀਂ ਕੁੜੀ ਨੂੰ ਇਦਾਂ ਬੋਲਦੇ ਰਹਿੰਦੇ ਹੋ।
ਕੀ ਆਖਿਆ ਮੈਂ ਕੁੜੀ ਨੂੰ? ਪੈਸੇ ਮੰਗਣ ਡਈ, ਦੇ ਇਹਨੂੰ ਪੈਸੇ।
ਤੇ ਜੇ ਇਹਨੇ ਤੁਹਾਡੇ ਕੋਲ 10-20 ਰੁਪਏ ਮੰਗ ਹੀ ਲਏ ਤੇ ਤੁਸੀਂ ਆਖਰ ਆ ਗਈ ਆ।
ਤੇ ਦੇ ਦੇ ਨਾ ਫਿਰ।
ਤੇ ਨਹੀਂ, ਤੁਸੀਂ ਬੈਠੇ ਹੋ, ਤੁਸੀਂ ਦੇ ਦਿਓ। ਹਾਂ, ਕੀ ਗੱਲ ਹੋ ਗਈ ਐ? ਤੁਸੀਂ ਇੰਨਾ ਬੱਚੇ ਨੂੰ ਗੱਲਾਂ ਕਰਦੇ ਪਏ ਹੋ।
ਕੋਈ ਨਹੀਂ, ਦੇ ਦੇ ਤੂੰ, ਮੇਰੇ ਕੋਲ ਨਹੀਂ ਹੈਗੇ।
60,000 ਰੁਪਇਆ ਤੁਹਾਡੀ ਪੈਨਸ਼ਨ ਆ ਤੇ ਜੇ ਵਿੱਚੋਂ 20 ਰੁਪਏ ਦੇ ਵੀ ਦੋਗੇ ਤਾਂ ਕੋਈ ਘੱਟ ਚੱਲਿਆ ਵਾ?
ਤੇ 60,000 ਹੁਣ ਮੈਂ ਤੁਹਾਨੂੰ ਹੀ ਵੰਡਦਾ? ਬਥੇਰੇ ਜਮ੍ਹਾਂ ਕਰਾ ਕੇ ਗਿਆ ਤੇਰੇ ਲਈ।
ਤੇ ਜੇ ਜਮ੍ਹਾਂ ਕਰਾ ਕੇ ਗਿਆ ਤੇ ਮੈਂ ਇਹਦੇ ਫਿਊਚਰ ਬਾਰੇ ਵੀ ਕੁਝ ਸੋਚਣਾ ਨਾ। ਤੇ ਜੇ ਤੁਸੀਂ ਦੇ ਵੀ ਦੋਗੇ ਤੇ ਫਿਰ ਕੀ, ਤੁਹਾਡੀ ਪੋਤੀ ਆ, ਕਿਹੜੀ ਬਗਾਨੀ ਆ?
ਸੋਚ। ਚੱਲ ਕੋਈ ਨਹੀਂ, ਦੇ ਦੇ ਤੂੰ, ਭਾਵੇਂ 500 ਦੇ ਦੇ, 50 ਮੰਗਦੀ ਆ ਤੇ ਦੇ ਦੇ, ਸਮਝਿਆ?
ਜੇ ਮੇਰਾ ਘਰ ਵਾਲਾ ਦਿਹਾੜੀਦਾਰ ਸੀ ਤਾਂ ਉਹਨੂੰ ਪੜ੍ਹਾਉਂਦੇ ਲਿਖਾਉਂਦੇ, ਉਹ ਅੱਜ ਇਸ ਕਾਬਲ ਹੁੰਦਾ ਕਿ ਆਪਣੇ ਬੱਚਿਆਂ ਦੇ ਖਰਚੇ ਚੁੱਕ ਸਕਦਾ। ਨਾ ਤੁਹਾਡੇ ਕੋਲ ਮੈਂ ਮੰਗਦੀ ਪੈਸੇ।
ਤੇ ਮੈਂ ਇਹਨੂੰ ਕੀ ਆਖਤਾ? ਮੈਂ ਕਿਹਾ ਤੇਰੇ ਕੋਲ ਬਥੇਰੇ ਪੈਸੇ, ਕਿਹੜੇ ਹੈ ਨਹੀਂ ਆ, ਲੜਾਈ ਕਾਹਦੀ ਇਹਦੇ 'ਚ? ਨਹੀਂ ਮੈਂ ਤਾਂ ਹੈਗੇ।
ਲੜਾਈ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ। ਜੇ ਕੁੜੀ ਨੇ ਮੰਗ ਹੀ ਲਏ ਪੈਸੇ, ਤੁਸੀਂ ਦੇ ਦਿਓ। ਉੱਤੋਂ ਤੁਸੀਂ ਮਿਹਣਾ ਮਾਰਦੇ ਜੇ, ਤੇਰਾ ਪਿਓ ਕਿਹੜਾ ਡੀਸੀ ਲੱਗ ਗਿਆ ਵਾ, ਹੈ? ਇਹੋ ਜਿਹੀਆਂ ਗੱਲਾਂ ਇਹਨੂੰ ਤੁਸੀਂ ਕਰਦੇ ਹੋ, ਚੰਗੀਆਂ ਲੱਗੀਆਂ?
ਤੇ ਮੈਂ ਸਹੀ ਗੱਲ ਆਖਿਆ ਵੀ ਇਹਨੇ ਕਿਹੜੇ ਇੱਥੇ ਡੀਸੀ ਲੱਗਣਾ ਵਾ, ਪਾਉਣੇ ਤੇ ਰੋਟੀਆਂ।
ਇਹ ਤੇ ਮੇਰੀ ਧੀ ਆ, ਇਹਨੇ ਤਾਂ ਪੜ੍ਹ ਲਿਖ ਕੇ ਲੱਗਣਾ ਵਾ ਡੀਸੀ।
ਅੱਛਾ, ਲੱਗਣਾ ਜੇ ਜੀ ਤੂੰ ਲੱਗੀ, ਨਾਲੇ ਇਹਦਾ ਪਿਓ ਲੱਗਾ ਸੀ, ਉਹੋ ਜਿਹੀ ਇਹਨੇ ਲੱਗ ਜਾਣਾ।
ਪਿਓ ਦੇ ਮਿਹਣੇ ਹਰ ਵਾਰੀ ਮਾਰਦੇ ਰਹਿੰਦੇ ਹੋ ਮੇਰੀ ਕੁੜੀ ਨੂੰ ਤੁਸੀਂ।
ਹਾਂ, ਤੂੰ ਜਾ, ਮੇਰਾ ਨਾ ਦਿਮਾਗ ਖਾ, ਜਾ ਦੇ ਪੈਸੇ ਨੂੰ ਜਿੰਨੇ ਮਰਜ਼ੀ ਦੇ, ਮੇਰੇ ਕੋਲ 500 ਦੇ ਦੇ, ਮੈਂ ਕੀ ਆਖਿਆ?
ਅੱਗੇ ਕਿਹੜੇ ਤੁਸੀਂ ਦੇਣ ਡਏ ਹੋ? ਮੈਂ ਹੀ ਤੈਨੂੰ ਸਾਰੇ ਖਰਚੇ ਮੈਂ ਹੀ ਚੁੱਕਦੀ ਪਈ ਨਾ ਇਹਦੇ।
ਤੇ ਕੋਈ ਨਹੀਂ, ਤੂੰ ਕਿਹੜਾ ਕਿਤੇ ਲਿਆ ਕੇ ਦੇਣ ਡਈ ਆ? ਬਥੇਰੇ ਪੈਸੇ ਤੁਹਾਡੇ ਕੋਲ, ਬਥੇਰੇ ਬੈਂਕ ਪੋਲੇ ਕੀਤੇ ਆ।
ਐਵੇਂ ਮੇਰੀ ਧੀ ਨੂੰ ਤੁਸੀਂ ਬੋਲਦੇ ਰਹਿੰਦੇ। ਚੱਲ ਪੁੱਤ ਚੱਲ, ਇੱਧਰ ਆ ਤੂੰ, ਦਾਦੀ ਕੋਲ ਨਾ ਮੰਗਿਆ ਕਰ ਪੈਸੇ।
ਮੰਗਿਆ ਨਾ ਕਰ ਪੈਸੇ।
ਬਗਾਨੀ ਇਹ ਤੇ ਬਗਾਨੇ ਸਮਝਦੇ ਨੇ।
ਹਾਂ ਜੀ, ਵੇਖ ਕਿੰਨੀ ਲੜਾਉਂਦੀ ਓ, ਇਹਨਾਂ ਕੰਮਾਂ ਨੂੰ ਤਗੜੀ ਆ। ਪੈਸੇ ਜਿੰਨੇ ਵਲੇਟ ਵਲੇਟ ਕੇ ਜਮ੍ਹਾਂ ਕੀਤੇ ਆ ਤੇ ਅਜੇ ਵੀ ਮੇਰੇ ਵੱਲ ਹੁੰਦੀ ਆ, ਪੈਸੇ ਦੇ ਦਿਓ, ਪੈਸੇ ਦੇ ਦਿਓ।
ਇੱਧਰ ਆ ਮੇਰਾ ਪੁੱਤ, ਬਹਿ ਇੱਥੇ। ਪੁੱਤ, ਤੈਨੂੰ ਕਿੰਨੀ ਵਾਰੀ ਸਮਝਾਇਆ ਕਿ ਆਪਣੀ ਦਾਦੀ ਕੋਲ ਪੈਸੇ ਨਹੀਂ ਮੰਗਣੇ, ਤੂੰ ਕਿਉਂ ਮੰਗਦੀ ਆਂ ਆਪਣੀ ਦਾਦੀ ਕੋਲ ਪੈਸੇ?
ਮੰਮਾ, ਮੈਂ ਤਾਂ ਮੰਗੇ ਹੀ ਨਹੀਂ ਸੀ, ਦਾਦੀ ਮੰਮਾ ਨੇ ਆਪ ਆਵਾਜ਼ ਮਾਰੀ ਸੀ।
ਤੂੰ ਆਪਾਂ ਇਸ ਤੋਂ ਬਾਅਦ ਦਾਦੀ ਮੰਮਾ ਕੋਲ ਨਹੀਂ ਪੈਸੇ ਬਣਨੇ। ਮੇਰੇ ਪੁੱਤ ਨੇ ਤੇ ਹਨਾ ਪੜ੍ਹ ਲਿਖ ਕੇ ਵੱਡਾ ਅਫਸਰ ਬਣਨਾ ਹੈ ਨਾ, ਮਾਂ ਦਾ ਸੁਪਨਾ ਪੂਰਾ ਕਰਨਾ, ਨਾਲੇ ਬਾਹਰ ਜਾਣਾ ਵਾ ਹਨਾ।
ਹਾਂਜੀ ਮੰਮਾ, ਪਾਪਾ ਮੇਰੇ ਸੱਚੀ ਚੰਗੇ ਨਹੀਂ ਸੀਗੇ?
ਨਹੀਂ ਪੁੱਤ, ਪਾਪਾ ਤੇਰੇ ਬਹੁਤ ਚੰਗੇ ਸੀ। ਤੇਰੀ ਦਾਦੀ ਤੇ ਐਵੇਂ ਤੁਹਾਡੇ ਸਾਹਮਣੇ ਤੇਰੇ ਪਾਪਾ ਦੇ ਵਰਖਲਾਫ ਇਦਾਂ ਗੱਲਾਂ ਕਰਕੇ ਮਨ ਚੁਕਾਉਂਦੀ ਆ ਹਨਾ, ਨਫ਼ਰਤ ਪੈਦਾ ਕਰਦੀ ਆ। ਬਹੁਤ ਚੰਗੇ ਨੇ ਤੇਰੇ ਪਾਪਾ ਪੁੱਤ।
ਠੀਕ ਆ, ਮਨ 'ਚ ਨਹੀਂ ਇਹੋ ਜਿਹਾ ਲਿਆਉਣਾ। ਤੇ ਦਾਦੀ ਤੇਰੀ ਦਾ ਤਾਂ ਕੰਮ ਹੀ ਇਹੀ ਹੈ ਨਫ਼ਰਤ ਪੈਦਾ ਕਰਨਾ, ਹਨਾ? ਐਵੇਂ ਗੱਲਾਂ ਕਰਦੀ ਰਹਿੰਦੀ ਹੈ ਦਾਦੀ ਤੇਰੀ।
ਹਾਂਜੀ, ਚਲੋ ਕੋਈ ਨਹੀਂ, ਮੈਂ ਅੱਗੇ।
ਤੇ ਮੇਰੇ ਪੁੱਤ ਨੇ ਪੜ੍ਹ ਲਿਖਣਾ ਵਾ, ਚੰਗਾ? ਕਿ ਮਾੜੀ ਦਾਦੀ ਦੀ ਗੱਲਾਂ ਵੱਲ ਬਿਲਕੁਲ ਨਹੀਂ ਧਿਆਨ ਦੇਣਾ, ਠੀਕ ਹੈ ਨਾ?
ਠੀਕ, ਕੋਈ ਨਹੀਂ, ਅੱਗੇ ਤੋਂ ਮੈਂ ਉਹਨਾਂ ਦੀਆਂ ਗੱਲਾਂ ਤਾਂ ਨਹੀਂ ਧਿਆਨ।
ਹਾਂ, ਕੋਈ ਪੈਸਾ ਨਹੀਂ ਮੰਗਣਾ ਦਾਦੀ ਕੋ, ਜੋ ਵੀ ਮੰਗਣਾ ਤੂੰ ਮੇਰੇ ਕੋਲ ਮੰਗਣਾ, ਠੀਕ ਹੈ ਨਾ ਮੇਰਾ ਪੁੱਤ?
ਠੀਕ।
ਗੇਟ ਖੜਕਿਆ ਤਾਂ ਕੋਈ ਆਇਆ ਹੈ ਲੱਗਦਾ, ਵੇਖਦੇ ਆ।
ਲੈ ਇੱਕ ਹੋਰ ਆ ਗਿਆ ਈ, ਇਹਦੇ ਹੁਣ ਆਰਡਰ ਨਹੀਂ ਮੁੱਕਣੇ, ਕਦੀ ਚਾਹ ਕਦੀ ਪਾਣੀ। ਆਪੇ ਆਪਣੀ ਘਰ ਵਾਲੀ ਨੂੰ ਆਖੇ ਬਣਾਵੇ ਨਾ ਬਣਾਵੇ, ਮੈਂ ਕਦ ਲਈ ਬਣਾਉਣੀ ਆ, ਮੈਂ ਤੇ ਜਾਵਾਂ ਅੰਦਰ।
ਮਨਪ੍ਰੀਤ, ਮੰਮੀ ਕਿੱਥੇ ਚਲ ਗਏ ਸਾਰੇ ਜਾਣੇ? ਚੱਪਲ ਤਾਂ ਮੰਮੀ ਦੇ ਇੱਥੇ ਹੀ ਹੈ, ਪਰ ਮੰਮੀ ਨਹੀਂ ਹੈਗੀ। ਮਨਪ੍ਰੀਤ, ਮਨਪ੍ਰੀਤ।
ਹਾਂਜੀ।
ਇੰਨੀਆਂ ਆਵਾਜ਼ਾਂ ਮਾਰੀਆਂ ਨੇ, ਕਿੱਥੇ ਚਲ ਗਏ ਤੁਸੀਂ ਸਾਰੇ ਜਾਣੇ?
ਮੰਮੀ ਇੱਥੇ ਬੈਠੀ ਸੀ ਹਲੇ।
ਮੈਂ ਵੀ ਉਹੀ ਕਹਿ ਰਿਹਾ, ਮੰਮੀ ਦੀ ਚੱਪਲ ਤਾਂ ਇੱਥੇ ਹੀ ਹੈ।
ਪਤਾ ਨਹੀਂ ਫਿਰ ਮੈਂ ਰੂਮ 'ਚ ਸੀ, ਮੈਨੂੰ ਪਤਾ ਹੀ ਲੱਗਾ ਤਾਂ ਕਰਕੇ।
ਜਿਆਦਾ ਮੰਮੀ ਨੇ ਦੇਖ ਲਿਆ ਹੋਣਾ ਵੀ ਕਰਨ ਆ ਗਿਆ ਵਾ।
ਹੋ ਸਕਦਾ ਤਾਈਏ।
ਚੱਲ ਤੂੰ ਏਦਾਂ ਕਰ, ਮੈਨੂੰ ਨਾ 6000 ਰੁਪਏ ਲਿਆ ਕੇ ਦੇ ਅੰਦਰੋਂ, ਠੀਕ ਹੈ? ਤੇ ਪਾਣੀ ਪੀ ਕੇ ਨਾ ਬਾਹਰ ਦੇ ਕੇ ਆਣਾ ਮੈਂ, ਉੱਥੇ ਪੈਸੇ ਘੱਟ ਗਏ ਥੋੜੇ ਜਿਹੇ, ਬਾਜ਼ਾਰ ਮੇਰੇ ਕੋਲੋਂ ਸਮਾਨ ਲਿੱਤਾ ਸੀ।
ਦੇਣ ਦੀ ਪੈਸੇ ਫਿਰ।
ਆਹੋ, ਮੰਮੀ ਕਿੱਥੇ ਆ?
ਮੰਮੀ ਹੋਣੀ ਅੰਦਰ।
ਚੱਲ ਹੁਣ ਮੰਮੀ ਨੂੰ ਨਾ ਪਤਾ ਲੱਗੇ, ਤੂੰ ਮੈਨੂੰ ਲਿਆ ਕੇ ਪੈਸੇ ਦੇ ਦੇ।
ਆਹੋ, ਮੈਂ ਦੇ ਦਿੰਦੀ ਫਿਰ ਚੋਰੀ ਚੋਰੀ ਮੰਮੀ ਕੋਲ ਲੈ ਕੇ ਅੰਦਰੋਂ।
ਆਹ।
ਠੀਕ ਆ। ਇਹ ਤੇ ਚੱਲ ਗਏ ਆ, ਮੈਂ ਹੁਣ ਨੇਲ ਪੇਂਟ ਲਾਉਂਦੀ ਆ ਬੈਠੀ ਬੈਠੀ।
ਭਾਬੀ ਆ ਜਾ।
ਹਾਂ ਮਨਪ੍ਰੀਤ,
ਹਾਂਜੀ ਭਾਬੀ ਜੀ।
ਬੜੀ ਸੋਹਣੀ ਲੱਗਣ ਡਈ ਅੱਜ।
ਹਾਂ, ਬਸ ਇਦਾਂ ਹੀ ਭਾਬੀ ਜੀ।
ਹਾਂ, ਨੇਲ ਪੈਂਟ ਲਾਣ ਡਈ ਸੀ?
ਹਾਂਜੀ, ਨੇਲ ਪੇਂਟ ਲਾਉਂਦੀ ਸੀ ਮੈਂ, ਇਹ ਚੱਲ ਗਈ ਤੇ ਮੈਂ ਕਿਹਾ ਚੱਲ ਨੇਲ ਪੇਂਟ ਲਾ ਲਾ ਬੈਠੀ ਬੈਠੀ।
ਅੱਛਾ ਅੱਛਾ, ਮੈਨੂੰ ਵੀ ਬੜਾ ਸ਼ੌਂਕ ਸੀ ਇਦਾਂ ਤਿਆਰ ਹੋਣ ਦਾ, ਬੜਾ ਵਧੀਆ ਲੱਗਦਾ ਸੀ।
ਹਾਂਜੀ। ਲੈ ਤੁਸੀਂ ਹੋ ਜਾਇਆ ਕਰੋ ਤਿਆਰ ਸਗੋਂ, ਹਲੇ ਵੀ ਕੀ ਗੱਲ ਆ।
ਬਸ ਤੈਨੂੰ ਪਤਾ ਹੀ ਆ ਫਿਰ, ਮੰਮੀ ਦੇ ਸੁਭਾਅ ਦਾ ਤੈਨੂੰ ਪਤਾ ਹੀ ਆ, ਹਨਾ?
ਮੈਂ ਵੀ ਦੀਦੀ ਦੀ ਨੋਟਿਸ ਕਰਦੀ ਪਈ ਸੀ ਮੰਮੀ ਦੇ ਸੁਭਾਅ ਨੂੰ। ਮੰਮੀ ਦਾ ਸੁਭਾਅ ਜਿਹਾ ਰੁੱਖਾ ਰੁੱਖਾ ਜਿੱਦਾਂ ਹੁੰਦਾ ਨਾ, ਉਦਾਂ ਦਾ ਵਾ।
ਕੀ ਕਰੀਏ ਫਿਰ ਮੰਮੀ ਦੇ ਸੁਭਾਅ ਦਾ, ਤੈਨੂੰ ਹੁਣ ਤਾਂ ਪਤਾ ਹੀ ਆ ਤੈਨੂੰ ਫਿਰ, ਹਨਾ?
ਨਹੀਂ, ਨਾਲੇ ਮੈਂ ਇਹ ਆਏ ਹੋਏ ਸੀ, ਇਹ ਆਵਾਜ਼ ਮਾਰਦੇ ਪਏ ਸੀ, ਕਿੰਨੀ ਗੇਟ ਖੜਕਾਉਂਦੇ ਪਏ ਸੀ।
ਹੂੰ।
ਮੰਮੀ ਲੱਗ ਗਏ ਸੀ, ਪਰ ਮੰਮੀ ਨੇ ਬੂਹਾ ਨਹੀਂ ਖੋਲਣ ਗਏ ਇੱਕ ਵਾਰ ਵੀ। ਚੱਲ ਤੁਹਾਡਾ ਹੀ ਮੁੰਡਾ ਤੇ ਪਾਣੀ ਤੇ ਦੇ ਦਿਓ ਉਹਨਾਂ ਨੂੰ, ਉਹ ਪਾਣੀ ਵੀ ਨਹੀਂ ਦਿੱਤਾ, ਉੱਥੇ ਚੱਪਲਾਂ ਛੱਡ ਕੇ ਉਦਾਂ ਹੀ ਭੱਜ ਕੇ ਚੱਲ ਗਏ।
ਹਾਂ, ਤੈਨੂੰ ਤੇ ਹੁਣ ਪਤਾ, ਮੈਨੂੰ ਤੇ 10 ਸਾਲ ਹੋ ਗਏ ਨਾ ਰਹਿੰਦੀ ਨੂੰ, ਹੈਂ। ਕੀ ਕਰੀਏ ਤੇ ਜੇ ਮੈਂ ਕੁਛ ਹਨਾ ਥੋੜਾ ਬਹੁਤਾ ਲਾ ਪਾ ਲਵਾਂ ਜਾਂ ਦੂਸਰਾ ਸੂਟ ਪਾ ਲਵਾਂ ਤੇ ਤਾਂ ਮੰਮੀ ਮੈਨੂੰ ਬੋਲਣ ਲੱਗ
ਪਰ
ਇੰਨਾ ਨਹੀਂ ਸੋਚੀਦਾ, ਕੋਈ ਗੱਲ ਨਹੀਂ।
ਪੈਂਦੇ ਆ। ਹੁਣ ਕੀ ਕਰੀਏ, ਦਾਤੀ ਨੂੰ ਇੱਕ ਪਾਸੇ ਦੰਦੇ ਹੁੰਦੇ ਆ, ਇਹਨਾਂ ਦੇ ਦੋ ਪਾਸੇ ਦੰਦੇ।
ਚਲੋ ਜਿੱਦਾਂ ਮਰਜ਼ੀ ਆ, ਪਰ ਮੰਮੀ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਨਾ ਭਾਬੀ ਜੀ, ਫੇਰ ਵੀ ਸੋਚਣਾ ਚਾਹੀਦਾ ਮੰਮੀ ਨੂੰ।
ਉਹੀ ਤਾਂ ਉਹਨੂੰ ਸੋਚਣਾ ਚਾਹੀਦਾ ਹਨਾ, ਕਿੰਨਾ ਕਿ ਆਪਣਾ ਪਰਿਵਾਰ ਆ, ਚੰਗੇ ਭਲੇ ਹੈਗੇ ਸੀ ਦੋਨਾਂ ਜੀ, ਨੌਕਰੀ ਕਰਦੇ ਸੀ, ਚੰਗੀ ਪੈਨਸ਼ਨ ਵੀ ਲੱਗੀ ਆ, ਪਤਾ ਨਹੀਂ ਫੇਰ ਵੀ ਕਿਉਂ ਮੰਮੀ ਇਦਾਂ ਕਰਦੀ ਰਹਿੰਦੀ ਆ।
ਦੋਵਾਂ ਦੀ ਬਣੀ ਨਹੀਂ।
ਜੇ ਦੋਵਾਂ ਦੀ ਪੈਨਸ਼ਨ ਲੱਗੀ, ਸਰਕਾਰੀ ਨੌਕਰੀ ਆ, ਇੰਨਾ ਪੈਸਾ ਵਾ, ਜੇ ਆਪਣੇ ਮੁੰਡਿਆਂ ਵਾਸਤੇ ਨਹੀਂ ਸੋਚਣਗੇ ਤੇ ਇੰਨਾ ਪੈਸਾ ਨੂੰ ਚੱਟਣਾ ਇਹਨਾਂ ਨੇ?
ਉਹੀ ਤੇ ਕੀ ਕਰਨਾ ਪੈਸੇ ਨੂੰ।
ਇੰਨਾ ਪੈਸਾ ਕੀ ਕਰਨਾ ਜੇ ਆਪਾਂ ਬੱਚਿਆਂ ਦੇ ਨਹੀਂ ਕੁਝ ਸੋਚਣਾ ਪਿੱਛੇ।
ਪੈਸੇ ਨੂੰ ਨਾ ਉਹ ਨਹੀਂ ਸਮਝਦੇ, ਬਸ ਉਹ ਨਾ ਗੱਲਾਂ ਕਰਦੇ ਵਿਤਕਰੇ ਵਾਲੀਆਂ। ਜੇ ਕਿਤੇ ਬਹਿ ਜਾਈਦਾ ਵਾ ਤੇ ਜੇ ਕੁੜੀ ਵੀ ਕੁਛ ਪੈਸੇ ਮੰਗ ਲੈਂਦੀ ਆ ਤਾਂ ਗੱਲਾਂ ਕਰਨ ਲੱਗ ਪੈਂਦੇ ਨੇ, ਤੇ ਜੇ ਮੈਂ ਕੁਛ ਕਹਿ ਦਾਂ ਜਾਂ ਮੈਂ ਕੋਈ ਸੂਟ ਪਾ ਲੈਂਦੀ ਆ ਤੇ ਤਾਂ ਮੈਨੂੰ ਗੱਲਾਂ ਕਰਨ ਲੱਗ ਪੈਂਦੇ। ਚਲੋ ਮੈਂ ਘਰ ਦੀ ਆ, ਮੈਂ ਵੀ ਕਿਹੜੀ ਬੇਗਾਨੀ ਆ ਨਾ ਬਈ।
ਉਹ ਤੇ ਗੱਲ ਹੈ ਕਿ ਪਤਾ ਨਹੀਂ ਮੰਮੀ ਦੀ ਸਮਝ 'ਚ ਕਿਉਂ ਨਹੀਂ ਗੱਲ ਕੋਈ ਆਂਦੀ ਆ। ਮੰਮੀ ਨੂੰ ਸੋਚਣਾ ਚਾਹੀਦਾ ਤੁਹਾਡੀਆਂ ਨੌਵਾਂ ਵਾ।
ਮੰਮੀ ਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਹਨਾ ਇੰਨੀਆਂ ਮਾੜੀਆਂ ਸੋਚਾਂ ਮਨ ਦਿਮਾਗ ਵਿੱਚ ਰੱਖਦੇ ਨੇ, ਵਿਤਕਰਾ ਆਪਣੇ ਪਰਿਵਾਰ ਵਿੱਚ ਪਾਉਂਦੇ ਨੇ, ਬੱਚਿਆਂ ਦੇ ਨਾਲ ਇਦਾਂ ਵਿਤਕਰਾ ਕਰਦੇ ਨੇ। ਇਹਨਾਂ ਨੂੰ ਆਪ ਥੋੜਾ ਸਮਝਣਾ ਚਾਹੀਦਾ ਵਾ।
ਆਹੋ, ਪਰ ਮੰਮੀ ਨੂੰ ਇਹ ਗੱਲ ਸੋਚਣੀ ਚਾਹੀਦੀ ਆ ਕਿ ਮੁੰਡੇ ਤੁਹਾਡੇ ਹੀ ਆ, ਜੇ ਤੁਸੀਂ ਕੁਝ ਚੀਜ਼ ਬਣਾ ਦੋਗੇ ਤੁਹਾਡੇ ਮੁੰਡੇ ਦਾ ਹੀ ਬਣਨਾ ਵਾ, ਉਹ ਕਿਹੜਾ ਆਪਾਂ ਦਾ ਬਣਨਾ, ਇੱਥੇ ਹੀ ਰਹਿਣੀ ਆ।
ਨਹੀਂ, ਤੂੰ ਏਦਾਂ ਕਰਦਾ ਤੇ ਉਹਦੀ ਕੁੜੀ ਦੀ ਥੋੜੀ ਸੋਚ ਕੇ ਰੱਖਣ।
ਆਹੋ, ਤੋਂ ਇਹ ਤੇ ਕਹਿੰਦਾ ਵੱਡਾ ਮੁੰਡਾ ਇਹਨਾਂ ਦਾ ਸੀ ਤੇ ਗਾੜੀ ਪੋਤੀ ਵੀ ਇਹਨਾਂ ਦੀ ਆ।
ਆਹੋ, ਖੂਨ ਤੇ ਉਹਨਾਂ ਦਾ ਹੀ ਆ।
ਹੂੰ।
ਫੇਰ ਵੀ ਪਤਾ ਨਹੀਂ ਕਿਉਂ ਇਦਾਂ ਇਹ ਕਰਦੇ ਨੇ। ਗਾੜੀ ਉਹਨੂੰ ਕੁੜੀ ਆ, ਉਹਨੂੰ ਮਿਹਣੇ ਮਾਰਦੀ ਰਹੂਗੀ ਕਿ ਤੇਰਾ ਪਿਓ ਇਦਾਂ ਵਾ, ਤੇਰਾ ਪਿਓ ਇਦਾਂ ਸੀ। ਦੱਸ, ਹੈ ਤੇ ਤੁਹਾਡਾ ਹੀ ਮੁੰਡਾ ਸੀ ਨਾ। ਤੇ ਪੋਤੀ ਨੂੰ ਵੀ ਤੁਸੀਂ ਉਹਨੂੰ ਸਮਝਾਉਣਾ ਵਾ, ਉਹਨੂੰ ਅਕਲ ਤੁਸੀਂ ਦੇਣੀ ਆ ਨਾ।
ਉਹੀ ਤੇ ਗੱਲ ਆ।
ਉਹ ਬੱਚੇ ਦੇ ਨਾਲ ਇਦਾਂ ਕਰਦੇ ਰਹਿੰਦੇ, ਉਹ ਵਿਚਾਰੀ ਆਣ ਕੇ ਮੇਰੇ ਨਾਲ ਗੱਲਾਂ ਕਰਦੀ ਰਹਿੰਦੀ ਆ, ਤੇ ਜੇ ਮੈਂ ਉਹਨੂੰ ਨਾ ਸਮਝਾਵਾਂ ਆਪਣੀ ਧੀ ਨੂੰ ਤੇ ਉਹ ਵਿਚਾਰੀ ਕਿੰਨਾ ਹਨਾ ਮਨ ਤੇ ਲੋਡ ਲੈ ਲੇ।
ਉਹ ਸੋਚੂਗੀ ਕੀ ਪਤਾ ਮੇਰੀ ਦਾਦੀ ਏਦਾਂ ਕਿਉਂ ਸੋਚਦੀ ਹੈ ਮੇਰੇ ਵੱਲੋਂ ਹੈ।
ਕਿਉਂ ਸੋਚਦੀ ਆ, ਇੰਨੇ ਵਿਤਕਰੇ ਕਰਦੀ ਆ, ਪਤਾ ਨਹੀਂ ਸਮਝ ਨਹੀਂ ਆਉਂਦੀ ਹੈਗੀ।
ਨਾਲੇ ਉਹ ਤਾਂ ਸਿਆਣੇ, ਇਹਨਾਂ ਨੂੰ ਆਪ ਸੋਚਣਾ ਚਾਹੀਦਾ ਵਾ।
ਸਿਆਣੇ ਦੇ ਬੰਦੇ ਦਾ ਕੰਮ ਇਹ ਹੁੰਦਾ ਵਾ ਕਿ ਘਰ ਵਿੱਚ ਜਿਹੜਾ ਸਿਆਣਾ ਬੰਦਾ ਨਾ, ਉਹਨੂੰ ਹੁੰਦਾ ਵਾ ਕਿ ਘਰ ਨੂੰ ਜੋੜ ਕੇ ਰੱਖੇ। ਇਹ ਤੇ ਨਾ ਜੀਆਂ ਨੂੰ ਤੋੜ ਕੇ ਰੱਖਦੀ ਪਈ ਆ।
ਪਤਾ ਲੱਗਦਾ ਹੀ ਪਿਆ ਵਾ ਮੈਨੂੰ ਭਾਬੀ ਜੀ, ਜਿੱਦਾਂ ਕਰਦੀ ਆ ਮੰਮੀ, ਮੈਨੂੰ ਵੇਖਦਾ ਸਾਰਾ ਕੁਝ ਵੇਖਦੀ ਪਈ ਆ ਮੈਂ, ਪਰ ਮੈਂ ਕੁਝ ਬੋਲ ਨਹੀਂ ਸਕਦੀ ਆ।
ਕੀ ਕਰਨਾ ਫਿਰ, ਉਹੀ ਤੇ ਕਹਿਣ ਮੈਂ ਬੈਠੀ ਸੀ ਉਧਰ, ਮੈਂ ਕਿਹਾ ਚੱਲ ਮੈਂ ਤੇਰੇ ਲਾਗੇ ਜਾਨੀ ਆ, ਤੇ ਉਹ ਮੈਂ ਵੀ ਉੱਤੇ ਗਈ ਸੀ ਕੱਪੜੇ ਪਾਉਣ ਤੇ ਮੈਨੂੰ ਆਵਾਜ਼ ਆਈ ਕਰਨ ਦੀ, ਤੇ ਮੈਂ ਕਿਹਾ ਪਤਾ ਨਹੀਂ ਕੋਈ ਕੰਮ ਹੋਣਾ ਵਾ, ਤੇ ਮੈਂ ਕਿਹਾ ਚੱਲ ਮੈਂ ਹੁਣ ਤੇਰੇ ਲਾਗੇ ਬਹਿ ਕੇ ਆਵਾਂ।
ਹਾਂ ਨਹੀਂ ਚਲੋ। ਹਾਂਜੀ ਹਾਂਜੀ।
ਗਈਆਂ ਕਿੱਥੇ ਦੋਵੇਂ ਜਾਣੀਆਂ?
ਚੱਲ ਫਿਰ ਮੈਂ ਏਦਾਂ ਕਰਦੀ, ਕੰਮ ਕਰ ਲੈਨੀ ਆ ਹਨਾ।
ਹਾਂ, ਤੁਸੀਂ ਕਰ ਲਓ ਰਸੋਈ।
ਤੇ ਮਨਪ੍ਰੀਤ, ਇੱਧਰ ਆ ਜਰਾ।
ਹਾਂ ਠੀਕ।
ਮੈਂ ਇੱਧਰ ਵੇਖਣੀ, ਤੁਸੀਂ ਉੱਧਰ ਬੜੀਆਂ ਜੀ ਦੋਵੇਂ ਜਾਣੀਆਂ ਕੀ ਚੁਗਲੀਆਂ ਕਰਨ ਡਈਆਂ ਜੇ?
ਹਾਂਜੀ ਮੰਮੀ। ਕੁਛ ਨਹੀਂ ਮੰਮੀ, ਚੁਗਲੀ ਕਾਹਦੀ ਕਰਨੀ ਮੰਮੀ।
ਹੈਂ? ਹਾਂ, ਮਹੀਨਾ ਦਿਨ ਹੋਇਆ ਨਹੀਂ ਅਜੇ ਆਈ ਨੂੰ ਤੇ ਤੁਹਾਡੇ ਜੁੱਟ ਬਣ ਵੀ ਗਏ ਆ।
ਨਹੀਂ ਮੰਮੀ, ਉਹ ਤਾਂ ਏਦਾਂ ਹੀ ਗੱਲ ਕਰਦੇ ਪਏ ਸੀ ਭਾਬੀ ਦਾ, ਮੈਂ ਆਪਾਂ ਕੀ ਚੁਗਲੀਆਂ ਕਰਨੀ। ਨਾਲੇ ਮੰਮੀ ਮੈਨੂੰ ਕਿਹੜਾ ਇੰਨੇ ਦਿਨ ਹੋ ਗਏ ਆਈ ਨੂੰ ਹਲੇ।
ਕਿਸੇ ਵੇਲੇ ਬੰਦਾ ਆਟਾ ਉਟਾ ਗੁੰਨਦਾ, ਕੰਮ ਨਾਲੇ ਕਰਿਆ ਕਰ, ਮਹੀਨਾ ਹੋ ਗਿਆ ਤੈਨੂੰ ਆਈ ਨੂੰ।
ਹੋ ਹਲੇ ਭਾਬੀ ਕਹਿੰਦੀ ਤੂੰ ਕੋਈ ਗੱਲ ਨਹੀਂ, ਤੂੰ ਹਲੇ ਨਾ ਕਰ, ਮੈਂ ਕਹਾ ਹੈਗੀ ਮੈਂ ਕਰ ਲੂੰਗੀ।
ਭਾਬੀ ਨੇ ਤੈਨੂੰ ਕੀ ਆਖਣਾ? ਮੈਂ ਕਹਿਣ ਡਈ ਨਾ, ਸੱਸ ਮੈਂ ਵਾਂ ਤੇਰੀ, ਕੰਮ ਕਰਿਆ ਕਰ। ਵਿਆਹ ਨੂੰ ਹੁਣ ਮਹੀਨਾ ਹੋ ਗਿਆ। ਭਾਬੀ ਨੇ ਕਿਹੜਾ ਕਰਨਾ, ਮੈਨੂੰ ਕਰਨਾ ਪੈਂਦਾ ਜ਼ਿਆਦਾ।
ਕੋਈ ਨਹੀਂ ਮੰਮੀ, ਮੈਂ ਕਰ ਲਿਆ ਕਰੂੰਗੀ ਫਿਰ।
ਮੰਮੀ, ਕੀ ਹੋ ਗਿਆ? ਤੁਸੀਂ ਇਹਨੂੰ ਇੰਨਾ ਬੋਲਦੇ ਪਏ ਹੋ।
ਤੂੰ ਕੀ ਆਖਣਾ, ਗੱਲ ਤੇ ਸਾਡੀ ਚੱਲਣ ਡਈ, ਤੇਰਾ ਵਿੱਚ ਤੈਨੂੰ ਤੇ ਮੈਂ ਆਖਿਆ ਹੀ ਨਹੀਂ ਕੁਛ, ਤੂੰ ਵਿੱਚ ਕਿਉਂ ਹਿੱਸਾ ਲੈਨੀ ਆ?
ਕੋਈ ਨਾ, ਜੇ ਨਵਾਂ ਨਵਾਂ ਇਹਦਾ ਵਿਆਹ ਹੋਇਆ ਵਾ, ਮੈਂ ਕਰੀ ਤੇ ਜਾਣ ਡਈ ਆ ਕੰਮ, ਆਪੇ ਕਰ ਲਿਆ ਕਰੂਗੀ ਕੰਮ।
ਇਹਦੀ ਸੱਸ ਮੈਂ ਵਾਂ, ਤੂੰ ਨਹੀਂ ਆ, ਸਮਝੀ ਗੱਲ?
ਤੇ ਮੰਮੀ, ਮੈਂ ਵੀ ਇਸ ਘਰ ਦਾ ਮੈਂਬਰ ਆ, ਠੀਕ ਹੈ ਨਾ? ਮੈਂ ਵੱਡੀ ਨੂੰਹ ਵਾਂ ਤੇ ਜੇ ਮੈਂ ਗੱਲ ਕਰ ਦਿੱਤੀ ਤੇ ਕੋਈ ਹਰਜ ਹੋ ਗਿਆ ਵਾ?
ਅੱਛਾ ਮੰਮੀ, ਦੀਦੀ, ਭਾਬੀ ਰਹਿਣ ਦੋ।
ਤੂੰ ਗੁਰਜੋਤ ਨਾ ਹੀ ਬੋਲਿਆ ਕਰ ਤੇ ਚੰਗਾ ਆ, ਤੂੰ ਵਿੱਚ ਨਾ ਨਾ ਹਿੱਸਾ ਲਿਆ ਕਰ। ਮੈਂ ਉਹਨੂੰ ਕਹਿਣ ਡਈ ਵੀ ਕੰਮ ਕਰਿਆ ਕਰ, ਮਹੀਨਾ ਹੋ ਗਿਆ ਤੇਰੇ ਵਿਆਹ ਨੂੰ।
ਕੋਈ ਗੱਲ ਨਹੀਂ, ਅਜੇ ਇਹੀ ਉਮਰ ਤੇ ਹੈਗੀ ਉਹਦੀ ਐਸ਼ ਕਰਨ ਦੀ।
ਮੰਮੀ ਰਹਿਣ ਦੋ, ਕੋਈ ਨਹੀਂ, ਤੁਸੀਂ ਕਿਉਂ ਲੜਦੇ ਪਏ ਮੇਰੇ ਕਰਕੇ?
ਤੂੰ ਇੰਨੀ ਸਿਆਣੀ ਨਾ ਬਣਿਆ ਕਰ, ਅੱਛਾ? ਜਿਹੜੀ ਗੱਲ ਮੈਂ ਨਹੀਂ ਹੁੰਦੀ ਨਾ ਵਿੱਚ ਟੋਕਿਆ ਨਾ ਕਰ।
ਓਹੋ ਭਾਬੀ ਜੀ ਰਹਿਣ ਦੋ, ਮੰਮੀ ਰਹਿਣ ਦੋ, ਮੈਂ ਜ਼ਿਆਦਾ ਕੰਮ ਹੈ, ਮੈਂ ਕਰ ਲਿਆ ਕਰੂੰਗੀ ਭਾਬੀ ਨਾਲ ਮਿਲਾ ਕੇ।
ਕੋਈ ਨਾ ਮਨਪ੍ਰੀਤ, ਤੈਨੂੰ ਮੈਂ ਕਿਹਾ ਨਾ, ਮੈਂ ਕਰਦੀ ਆ ਨਾ ਸਾਰਾ ਕੰਮ, ਮੈਂ ਕਰ ਲਿਆ ਕਰੂੰਗੀ 2-4 ਦਿਨ ਤੂੰ
ਤੂੰ ਫੇਰ ਉਹ ਗੱਲ ਤੇ ਆ ਜਾਂਦੀ ਆ।
ਮੰਮੀ, ਤੁਸੀਂ ਨਾ ਉਹਦੇ ਸਾਹਮਣੇ ਮੈਨੂੰ ਇਦਾਂ ਨਾ ਬੋਲੋ। ਜੇ ਅੱਜ ਤੁਹਾਡਾ ਪੁੱਤ ਹੁੰਦਾ ਨਾ ਤੇ ਤੁਹਾਡੀਆਂ ਇਹੋ ਜਿਹੀਆਂ ਗੱਲਾਂ ਨਾ ਮੈਂ ਸੁਣਦੀ, ਠੀਕ ਹੈ ਨਾ?
ਆਹ ਕਿਹੜੀ ਗੱਲ ਤੂੰ ਵਿੱਚੋਂ ਕੱਢ ਮਾਰੀ ਆ, ਹੈਂ?
ਇੰਨਾ ਤੁਸੀਂ ਬੋਲਣ ਡੇ ਹੋ ਮੈਨੂੰ, ਜੇ ਅੱਜ ਇਹ ਹੁੰਦੇ ਨਾ ਤੇ ਮੈਂ ਕਦੀ ਨਾ ਤੁਹਾਡੀਆਂ ਇੰਨੀਆਂ ਗੱਲਾਂ ਸੁਣਦੀ।
ਇਹ ਚ ਗੱਲਾਂ ਵਾਲੀ ਕਿਹੜੀ ਗੱਲ? ਗੱਲ ਤੇ ਮੈਂ ਉਹਨੂੰ ਕਹਿਣ ਡਈ, ਤੂੰ ਵਿੱਚ ਕਿਉਂ ਹਿੱਸਾ ਲੈਨੀ? ਤੈਨੂੰ ਮੈਂ ਇਹ ਨਹੀਂ ਵੀ ਤੂੰ ਆਪਣੀ ਥਾਂ ਤੇ ਰਹੋ, ਇਹ ਸੱਸ ਨਾ ਬਣ, ਆਪਣੀ ਜਗ੍ਹਾ ਤੇ ਰੱਖ।
ਓਹੋ
ਮੈਂ ਉਹਨੂੰ ਗੱਲ ਕਹਿਣ ਡਈ, ਮੈਂ ਉਹਦੀ ਸੱਸ ਆ, ਮੈਂ ਉਹਨੂੰ ਕਹੂੰਗੀ ਨਹੀਂ ਕੰਮ ਕਰ।
ਓਹੋ ਰਹਿਣ ਦੋ ਮੰਮੀ, ਕਹਿਣ ਦੋ ਭਾਬੀ ਜੀ ਕੋਈ ਨਹੀਂ ਆ, ਕਿਹੜੀ ਗੱਲ ਤੂੰ ਇੱਥੇ ਲੈ ਗਏ, ਕੋਈ ਨਹੀਂ, ਮੈਂ ਆਪੇ ਕਰ ਲਿਆ ਕਰੂੰਗੀ ਕੰਮ ਹੁਣ।
ਤੂੰ ਜਾਣਦੀ ਮੇਰੇ ਮੁੰਡੇ ਨੂੰ?
ਮੈਂ ਆਪਣੇ ਮੁੰਡੇ ਨੂੰ ਜਾਣਦੀ, ਤੂੰ ਜਾਣਦੀ ਮੇਰੇ ਨਾਲੋਂ ਵੱਧ, ਹੈਂ?
ਵਧੀਆ ਸੀ ਮੁੰਡਾ ਮੰਮੀ ਤੁਹਾਡਾ, ਆ ਤੁਸੀਂ ਗੱਲਾਂ ਕਰ ਕਰਕੇ ਨਾ ਉਹਨੂੰ ਮਾੜਾ ਕਰ ਛੱਡਿਆ, ਤਾਂ ਹੀ ਉਹਨੇ ਇਹੋ ਜਿਹਾ ਕਦਮ ਚੁੱਕਿਆ ਵਾ।
ਉਹ ਜਾ ਕੰਮ ਕਰ ਜਾ ਕੇ ਆਪਣਾ, ਵਿੱਚ ਹੋਰ ਨਾ ਆਣ ਕੇ ਕਰ ਲਿਆ ਕਰ ਗੱਲ। ਤੇ ਮੈਂ ਉਧਰ ਖੜੀ, ਤੈਨੂੰ ਤਾਂ ਮਤਲਬ ਨਹੀਂ ਕੋਈ ਵਿੱਚ ਆਉਂਦਾ।
ਮੈਂ ਇਸ ਘਰ ਦੀ ਹੈ ਨਹੀਂ ਮੈਂਬਰ ਮਨਪ੍ਰੀਤ, ਮੈਂ ਜਿੰਨਾ ਚਿਰ ਹੈਗੀ ਆ ਨਾ, ਤੂੰ ਕਰ, ਤੂੰ ਰੈਸਟ ਕਰਿਆ
ਹਾਂਜੀ
ਤੂੰ ਹੁਣ ਜਾਣਾ ਵਾ
ਕਰ।
ਕੋਈ ਨਹੀਂ, ਕੋਈ
ਕਿ ਦੂਜੀ ਤਰ੍ਹਾਂ ਕਿੱਦਾਂ ਜਾਣਾ ਵਾ ਤੂੰ ਦੱਸ? ਕਲੇਸ਼ ਕਰਕੇ ਜਾਣਾ ਵਾ?
ਦੀ ਤੁਸੀਂ ਜਾਓ, ਜਾਓ ਭਾਬੀ ਤੁਸੀਂ ਜਾਓ, ਕੋਈ ਨਹੀਂ।
ਕਿੰਨਾ ਆਣ ਕੇ ਬੋਲਦੀ, ਕੰਮ ਨਾ ਕਰ, ਐਵੇਂ ਆਣ ਕੇ ਹਿੱਸੇ ਲੈਣ ਬਹਿ ਜਾਂਦੀ ਆ।
ਓਹੋ ਮੰਮੀ ਚੁੱਪ ਕਰ ਜਾਓ, ਕੁਛ ਨਹੀਂ ਹੁੰਦਾ, ਆਪੇ ਗੱਲ ਕਰ ਲੂੰਗੀ, ਤੁਸੀਂ ਬਹਿ ਜਾਓ।
ਤੂੰ ਵੀ ਚੱਲ ਬੋਲਣਾ ਜ਼ਿਆਦਾ, ਤੂੰ ਵੀ ਨਾਲ ਨਾ ਬਰਾਬਰ ਦਾ ਕੰਮ ਉਹਦਾ ਕਰਿਆ ਕਰ।
ਮੈਂ ਕਰ ਲੂੰਗੀ ਮੰਮੀ, ਕਰ ਲੂੰਗੀ।
ਉਹ ਵੀ ਕਰੂਗੀ, ਤੂੰ ਵੀ ਕਰ ਕੰਮ। ਮੈਨੂੰ ਤੁਸੀਂ ਫਾਇਲ ਹਟਦੀਆਂ, ਆਪ ਤੁਸੀਂ ਉਧਰ ਅੰਦਰ ਵੜ ਗਈਆਂ, ਕਦੀ ਉਧਰਲੇ ਘਰ ਚਲ ਗਈਆਂ, ਕਦੀ ਇੱਧਰ ਚਲ ਗਈਆਂ। ਇਹ ਕੋਈ ਗੱਲ ਹੈ ਤੁਹਾਡੀ?
ਕੋਈ ਨਹੀਂ ਮੰਮੀ, ਮੈਂ ਗੱਲ ਲੈ ਕਰਨਾ ਆਪੇ, ਤੁਸੀਂ ਬਹਿ ਜਾਓ, ਕੋਈ ਨਾ।
ਬਹਿ ਜਾਓ ਉੱਥੇ। ਇੰਨਾ ਇੰਨਾ ਦੁਖੀ ਕਰਤਾ ਹੁਣ ਤੋਂ ਹੀ ਕਿ ਕੀ ਕਰਨਗੀਆਂ, ਬੜੇ ਪਰੇਸ਼ਾਨ ਹੋ ਗਈ ਮੈਂ ਤੇ। ਉਹ ਬਹਾਨਾ ਜਿਹਾ ਲਾ ਲੈਂਦੀ ਕੋਈ ਨਾ ਕੋਈ। ਇਹਨਾਂ ਨਾ ਮੈਨੂੰ ਦੁਖੀ ਕਰ ਮਾਰਿਆ ਵਾ, ਹੈ। ਜੇ ਉਹਨੂੰ ਮੈਂ ਕੰਮ ਤੇ ਛੋਟੀ ਨੂੰ ਆਖਣ ਡਈ ਆ, ਉਹ ਵਿੱਚ ਵਾੜ ਕੇ ਵੱਡੜਾ ਐਵੇਂ ਹਿੱਸਾ ਲੈਣ ਡੈ ਪਈ ਆ, ਹੈਂ। ਇਹਨੂੰ ਕੋਈ ਪਤਾ ਹੀ ਨਹੀਂ ਲੱਗਦਾ। ਉਹ ਆਂਦੀ ਮੇਰੇ ਜਿੰਨਾ ਕੋਈ ਸਿਆਣਾ ਹੀ ਹੈ ਨਹੀਂ ਆ। ਬਥੇਰਾ ਕਹਿੰਦੀ ਵੀ ਤੂੰ ਜਿੰਨੇ ਜੋਗੀ ਹੈਗੀ ਨਾ ਪਾਸੇ ਰਿਹਾ ਕਰ, ਉਹ ਨਹੀਂ ਸਮਝਦੀ ਇਹ ਗੱਲ ਨੂੰ। ਉਹ ਕਹਿੰਦੀ ਮੈਂ ਸਿਆਣੀ ਆ। ਏਦਾਂ ਥੋੜੀ ਗੱਡੀ ਚੱਲਣੀ ਆ। ਉਹ ਨਿੱਕੀ ਨੂੰ ਵੀ ਉਹਨੇ ਆਪਣੇ ਵਰਗੀ ਕਰ ਲੈਣਾ ਵਾ, ਜਿੱਦਾਂ ਦੀ ਆਪ ਆ ਉਦਾਂ ਦੀ ਉਹਨੂੰ ਕਰ ਲੂਗੀ। ਮੁੜ ਕੇ ਮੁੰਡੇ ਦਾ ਵਿੱਚ ਝੁੱਟੇ ਡਾਹ ਦਿੰਦੀ, ਉਹ ਆਪ ਹੁੰਦੇ ਇੱਥੇ ਹੁੰਦਾ ਤੇ ਮੇਰਾ ਐਂ ਹੁੰਦਾ ਆ ਹੁੰਦਾ। ਜਿੱਦਾਂ ਤੂੰ ਕਰਦੀ ਆਂ ਏਦਾਂ ਥੋੜੀ ਚੱਲਣਾ ਗੱਡੀ। ਤੂੰ ਵਿੱਚ ਏਦਾਂ ਦੇ ਢੁੱਜਰ ਨਾ ਮੇਰੇ ਕੋਲ ਡਾਹਿਆ ਕਰ।
ਜਿਹੜੀਆਂ ਟੈਨਸ਼ਨਾਂ ਪਿਆ।
ਇਹ ਪੈਨਸ਼ਨ ਵੱਲ ਮੇਰੀ ਵੱਲ ਧਿਆਨ ਰਹਿੰਦਾ ਵਾ, ਪੈਨਸ਼ਨ ਨਹੀਂ ਤੈਨੂੰ ਮੈਂ ਦਿੰਦੀ। ਪੈਸੇ ਤੇ ਮੇਰੇ ਕੋਲ ਬਥੇਰੇ ਆ, ਤੈਨੂੰ ਤੇ ਮੈਂ ਪੰਜੀ ਨਾ ਦੇਵਾਂ।
ਪੈਸੇ ਪੈਸੇ ਹੁੰਦੇ ਰਹਿੰਦੇ, ਮੇਰੇ ਕੋਲ ਪੈਸੇ ਹੈ ਨਹੀਂ ਆ। ਇੰਨਾ ਪੈਸਾ ਜਮ੍ਹਾਂ ਕਰਾਇਆ, ਮੇਰੇ ਕੋਲ ਬਥੇਰੇ ਮਾਂਜਦਾ ਰਿਹਾ ਵਾ। ਆਪਣੀ ਵੀ ਕਮਾਈ ਜਿੰਨੀ ਜਮ੍ਹਾਂ ਕਰਾਉਂਦਾ ਰਿਹਾ, ਤੇਰੇ ਖਾਤੇ ਭਰ ਗਿਆ, ਉਹ ਕਿਹੜਾ ਨਾਲ ਲੈ ਗਿਆ? ਆਹ ਕੀਤਾ ਨਹੀਂ ਕੁਛ, ਕਰਤਾ ਨਹੀਂ। ਨਿਆਣਿਆਂ ਨੂੰ ਉਹ ਵੇਖ ਕੀ ਬਣਾ ਛੱਡਦੀ, ਬਣਾ ਦਈਏ ਲੀੜਾ ਕਿਤੇ 6 ਮਹੀਨੇ ਤੇ ਪਾ ਲੈਂਦੀ, ਨਹੀਂ ਤੇ ਕੋਈ ਪਤਾ ਹੀ ਨਹੀਂ, ਇੱਕੋ ਹੀ ਆਖੂ ਹੈ ਹੀ ਕੱਖ ਨਹੀਂ ਮੇਰੇ ਕੋਲ। ਐਦਾਂ ਦੀ ਹੈ ਕਿਤੇ। ਸਿਰ ਪੀੜ ਲਾਤਾ ਹੁਣ। ਚਾਹ ਨਹੀਂ ਘੁੱਟ ਕੇ ਬਣਾ ਕੇ ਦੇ ਜੇ ਬਣ ਗਈਆਂ ਤੇ ਨਿੱਕੀ ਨੂੰ ਕਹਿੰਨੀ ਆ, ਇੰਨਾ ਮੇਰਾ ਸਿਰ ਦੁਖਣ ਡਿਆ ਆ।
ਐਵੇਂ ਮੰਮੀ ਨਾ ਮੇਰੇ ਨਾਲ ਆਡਾ ਲੈਂਦੇ ਰਹਿੰਦੇ ਨੇ। ਮੈਂ ਦੱਸ ਕਿਹੜਾ ਮਾੜਾ ਕਿਹਾ? ਜਿਹੜੀ ਗੱਲ ਸਹੀ ਆ ਮੈਂ ਕਹਿ ਦਿੱਤੀ ਆ।
ਭਾਬੀ ਜੀ।
ਹਾਂ ਮਨਪ੍ਰੀਤ।
ਤੁਸੀਂ ਮੇਰੇ ਕਰਕੇ ਮੰਮੀ ਨਾਲ ਕਾਹਤੋਂ ਇੰਨਾ ਲੜਦੇ ਬੋਲਦੇ ਆ? ਨਾ ਬੋਲਿਆ ਕਰੋ ਤੁਸੀਂ, ਰਹਿਣ ਦਿਆ ਕਰੋ।
ਉਹ ਮੈਨੂੰ ਜੋ ਸਹੀ ਲੱਗਾ ਮੈਂ ਬੋਲ ਦਿੱਤਾ, ਠੀਕ ਹੈ ਨਾ? ਅਜੇ ਕਿੰਨਾ ਕੁ ਚਿਰ ਹੋਇਆ ਤੇਰੇ ਵਿਆਹ ਨੂੰ, ਹਨਾ? ਐਵੇਂ ਬੋਲੀ ਜਾਣ ਡੇ ਨੇ ਮੰਮੀ। ਕੰਮ ਦੀ ਕਿਹੜੀ ਗੱਲ, ਕੰਮ ਤੇ ਮੈਂ ਕਰ ਹੀ ਲੈਨੀ ਆ।
ਆਪਾਂ ਨੂੰ ਤੁਹਾਨੂੰ ਪਤਾ, ਮੈਨੂੰ ਪਤਾ, ਪਰ ਮੰਮੀ ਸਮਝ ਨਹੀਂ ਨਾ ਆਉਂਦੀ ਇਹ ਗੱਲ।
ਮੰਮੀ ਨੇ ਨੀ ਨਾ ਸਮਝਣਾ ਹੈਗਾ, ਉਹੀ ਤੇ ਮੈਂ ਵੀ ਸਮਝਾਉਣ ਗਈ ਤੇ ਹੁਣ ਦੇਖ ਤੇਰੇ ਸਾਹਮਣੇ ਕਿੱਦਾਂ ਮੈਨੂੰ ਬੋਲਣ ਡਏ।
ਨਹੀਂ ਚੰਗਾ ਲੱਗਦਾ ਤੇ ਮੰਮੀ ਤੁਹਾਨੂੰ ਬੋਲਦੀ ਆ, ਫਿਰ ਤੁਸੀਂ ਮੰਮੀ ਨੂੰ ਬੋਲਣ ਲੱਗਦੇ ਆ, ਫਿਰ ਨਹੀਂ ਚੰਗਾ ਲੱਗਦਾ, ਤਾਂ ਕਲੇਸ਼ ਪੈਂਦਾ ਘਰੇ, ਨਾਲੇ ਚੰਗਾ ਨਹੀਂ ਲੱਗਦਾ ਵਾ ਨਾਲੇ।
ਨਾ ਹੁਣ ਵੇਖਿਆ ਨਾ ਮੈਂ ਬੋਲੀ ਤੇ ਮੰਮੀ ਨੂੰ ਕਿੱਦਾਂ ਮਿਰਚਾਂ ਲੱਗੀਆਂ ਵਾ।
ਲੱਗੀਆਂ, ਸਹੀ ਜੀ ਗੱਲ ਆ। ਕਹਿੰਦੇ ਤੁਸੀਂ ਚੁਗਲੀਆਂ ਕਰਦੇ, ਪਰ ਚੁਗਲੀਆਂ ਕਾਹਤੋਂ ਕਰਨੀਆਂ ਰੂਮ 'ਚ?
ਚੁਗਲੀਆਂ ਦੱਸ ਅਸੀਂ ਕਿਹੜੀਆਂ ਕਰਨੀਆਂ ਹਨਾ?
ਹੈ ਆਪਾਂ ਕਿਹੜਾ ਚਾਰ ਹੋਰ ਚੀਜ਼ ਆਪਾਂ ਚੁਗਲੀਆਂ ਕਰਨੀਆਂ ਵਾ।
ਤੇ ਮੈਂ ਵੀ ਮੈਨੂੰ ਸਗੋਂ ਚਾਅ ਚੱਲ ਤੇਰਾ ਨਵਾਂ ਨਵਾਂ ਵਿਆਹ ਹੋਇਆ ਵਾ, ਸਾਰਾ ਕੰਮ ਮੈਂ ਸਾਂਭੀ ਜਾਣ ਡਈ, ਮੁੜ ਕੇ ਤੂੰ ਤੂੰ ਹੀ ਕਰਨਾ ਵਾ ਹਨਾ ਰਲ ਮਿਲ ਕੇ।
ਤੇ ਆਪਾਂ ਆਪਾਂ ਹੀ ਕਰਨਾ ਮਿਲ ਗਏ, ਹੋਰ ਕੀ ਆ। ਪਰ ਮੰਮੀ ਨੂੰ ਨਾ ਸਮਝ ਆਉਂਦੀ, ਪਤਾ ਨਹੀਂ ਕਾਹ ਤੋਂ ਬਣੀ ਮੰਮੀ।
ਮੰਮੀ ਨੂੰ ਨੀ ਸਮਝ ਲੱਗਣੀ। ਮੈਂ ਇਸੇ ਗੱਲ ਤੋਂ ਮੰਮੀ ਤੋਂ ਬੁਰੀ ਬਣਦੀ ਆ, ਕਿਉਂਕਿ ਜਿਹੜੀ ਗੱਲ ਮੈਨੂੰ ਗਲਤ ਆ ਉਹ ਨਹੀਂ ਪਸੰਦ ਲੱਗਦੀ ਹੈਗੀ, ਤਾਂ ਹੀ ਮੈਂ ਸੱਚੀ ਗੱਲ ਬੋਲ ਦਿੰਨੀ ਆ, ਤਾਂ ਹੀ ਮੰਮੀ ਮੇਰੇ ਦੁਆਲੇ ਹਰ ਵਾਰੇ ਰਹਿੰਦੇ ਨੇ।
ਤਾਂ ਹੀ ਤੇ ਮੇਰੀ ਮੰਮੀ ਵੀ ਹੁਣ ਮੈਨੂੰ ਬੋਲਣ ਲੱਗੀ ਆ, ਉਹਨੂੰ ਪਤਾ ਵਾ ਨਾ ਕਿ ਤੁਹਾਡੇ ਨਾਲ ਮੈਂ ਗੱਲਾਂ ਮਾਰ ਕਰਦੇ ਆ, ਪਰ ਉਵੇਂ ਔਰ ਪਤਾ ਨਹੀਂ ਕੀ ਹੁੰਦਾ ਰਹਿੰਦਾ ਮੰਮੀ ਨੂੰ, ਕੀ ਦੋਵੇਂ ਗੱਲਾਂ ਕੀ ਕਰਦੀਆਂ ਆਪਸ 'ਚ।
ਉਹਦੇ ਦਿਮਾਗ ਵਿੱਚ ਇਹੀ ਰਹਿੰਦਾ ਵਾ ਕਿ ਕਿਤੇ ਮੇਰੀਆਂ ਚੁਗਲੀਆਂ ਕਰਦੀਆਂ ਰਹਿੰਦੀਆਂ ਵਾ।
ਚੁਗਲੀਆਂ ਕਰਦੀਆਂ ਹੋਣੀਆਂ ਵਾ ਤਾਂ ਕਰਕੇ।
ਬਸ ਹੁਣ ਉਹਦਾ ਹੁਣ ਇਹੀ ਦਿਮਾਗ 'ਚ ਇਹੀ ਗੱਲ ਚੱਲਣੀ ਆ ਕਿ ਇਹਨਾਂ ਦੋਵਾਂ ਨੂੰ ਵੱਖ ਕਿਸ ਤਰੀਕੇ ਕਰਾਂ।
ਇਹ ਤੁਹਾਡੀ ਗੱਲ ਤੇ ਸਹੀ ਆ, ਉਹਨਾਂ ਦਿਮਾਗ 'ਚ ਇਹੀ ਚੱਲਦੀ ਹੋਣੀ ਆ ਹੁਣ।
ਚੋਰ ਨੂੰ ਆਪਣਾ ਹੀ ਪਾਲਾ ਹੁੰਦਾ ਵਾ, ਉਹ ਇਸੇ ਕਰਕੇ ਮੰਮੀ ਨੂੰ ਵੀ।
ਆਹੋ, ਇਹ ਤੇ ਗੱਲ ਤੇ ਸਹੀ, ਬਣ ਕੁਛ ਆ ਨਾ ਜਾਏ ਫਿਰ ਚੂ ਚੂ ਕਰਨਾ, ਫਿਰ ਬੋਲਣਾ ਤੁਸੀਂ ਦੋਵੇਂ ਬਹਿ ਗਈਆਂ ਰਸੋਈ 'ਚ ਗੱਲਾਂ ਮਾਰਨ ਨੂੰ।
ਨਹੀਂ ਉਹਦੀ ਗੱਲ ਫਿਰ ਮੈਨੂੰ ਤੈਨੂੰ ਪਤਾ ਮੈਨੂੰ ਨਾ ਜਿਹੜੀ ਗੱਲ ਗਲਤ ਉਹ ਪਸੰਦ ਨਹੀਂ ਹੈਗੀ।
ਚਲੋ ਕੋਈ ਨਾ, ਮੈਂ ਭਾਂਡੇ ਧੋ ਲੈਂਦੀ ਆ, ਤੁਸੀਂ ਰਸੋਈ ਦਾ ਕਰ ਲਓ ਫਟਾਫਟ।
ਨਹੀਂ ਕੋਈ ਨਹੀਂ, ਤੂੰ ਜਾ, ਮੈਂ ਕਿੰਨਾ ਕੁ ਕੰਮ ਆ, ਭਾਂਡੇ ਧੋਣੇ ਆ।
ਕੋਈ ਨੀ, ਕੋਈ ਨੀ, ਮੈਂ ਧੋ ਲੈਂਦੀ ਦੋ ਕਿਤੇ ਭਾਂਡੇ ਆ।
ਛੱਡ ਪਰਾਂ ਤੂੰ, ਮੈਂ ਧੋ ਲੈਣੇ ਭਾਂਡੇ, ਸਬਜ਼ੀ ਬਣ ਗਈ ਆ, ਬਸ ਆਟਾ ਮੈਂ ਗੁੰਨ ਲਿਆ, ਦੋ ਕੁ ਭਾਂਡੇ, ਜਾ ਤੂੰ ਕਰ, ਬੈਠ ਜਾ, ਜਾ
ਕਰ ਤੂੰ ਕੰਮ।
ਦੱਸ ਅਜੇ ਨਵੀਂ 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 ਸਮੀ ਹੈਗੀ ਆ ਤੇ ਦੱਸ ਇਹਨਾਂ ਤੇ ਇਹੀ ਕੰਮ ਰਹਿਣਾ ਮੰਮੀ ਦਾ।
ਇਹਨਾਂ ਨਾਲ ਬੋਲ ਬੋਲ ਕੇ ਨਾ ਸਿਰ ਪੀੜ ਹੋਣ ਡਿਆ, ਮੇਰਾ ਬੀਪੀ ਇੰਨਾ ਵਧਿਆ ਵਾ ਤੇ ਇਹਨਾਂ ਨੇ ਨਾ ਇੰਨਾ ਮੈਨੂੰ ਅੱਜ ਬੁਲਾਇਆ ਈ ਓ। ਅਜੇ ਮੇਰਾ ਇਰਾਦਾ ਨਾ ਮੰਨੂ ਨੂੰ ਫੋਨ ਕਰਾਂ ਵੀ ਮੈਨੂੰ ਨਾ ਦਵਾਈ ਲਿਆ ਕੇ ਦੇ, ਨਾਲੇ ਕੋਈ ਉਹਦੇ ਕੋਲ ਫਰੂਟ ਮੰਗਾ ਲੂੰਗੀ। ਇਦਾਂ ਹੀ ਕਰਨੀ, ਨਿੱਕੇ ਨੇ ਤੇ ਆਖੇ ਨਹੀਂ ਲੱਗਣਾ ਹੈਗਾ ਵੀ ਨਹੀਂ ਘਰ, ਕੀ ਤਾਂ ਕਿੱਥੇ ਫਿਰਨ ਨਿਕਲਿਆ ਵਾ। ਚੱਲ ਮੈਂ ਵੇਹਨੀ ਆ, ਫੋਨ ਕਰਦੀ ਇਹਨੂੰ।
ਯਾਰ ਇੱਕ ਤਾਂ ਨਾ ਸੈਂਟਰੀ ਦਾ ਕੰਮ ਬਹੁਤ ਮਾੜਾ ਆ, ਤਾਂ ਬੁਰਾ ਹਾਲ ਹੋ ਜਾਂਦਾ ਵਾ ਸਾਰੀ ਦਿਹਾੜੀ, ਤਾਂ ਇਹ ਸਮਝ ਨਹੀਂ ਆਉਂਦੀ। ਹਾਂ, ਹੁਣ ਬੈਠਾ ਪੈਪ। ਇਹ ਕਿਹਦਾ ਫੋਨ ਆ ਗਿਆ? ਇਹ ਤਾਂ ਫੋਨਾਂ ਨੇ ਬਹੁਤ ਮੱਤ ਮਾਰੀ। ਤਾਈ ਦਾ ਫੋਨ, ਇਹਨੂੰ ਕੀ ਕੰਮ ਪੈ ਗਿਆ ਮੇਰੇ ਨਾਲ? ਕੋਈ ਕੰਮ ਹੀ ਹੋਣਾ ਤਾਂ ਹੀ ਇਹਨੇ ਫੋਨ ਕੀਤਾ, ਉਦਾਂ ਕਿੱਥੇ ਮੈਨੂੰ ਫੋਨ ਕਰਦੀ ਆ। ਚੱਲ ਚੁੱਕ ਕੇ ਕਹਿ ਹੀ ਦੇਣਾ ਵਾ ਇਹਨੂੰ, ਪੁੱਛਦਾ ਕੀ ਕਹਿੰਦੀ ਆ।
ਹੈਲੋ।
ਹੈਲੋ ਮਨੂ, ਕਿੱਥੇ ਆ? ਘਰ ਆਏਗਾ ਜਰਾ? ਮੈਂ ਨਾ ਦਵਾਈ ਮੰਗਾਉਣੀ, ਮੇਰੀ ਦਵਾਈ ਮੁੱਕੀ ਬੀਪੀ ਦੀ। ਹਾਂ, ਆਈ ਘਰ, ਨਾਲੇ ਕੋਈ ਫਰੂਟ ਫਰਾਟ ਲਿਆ ਦੀ ਮੈਨੂੰ। ਚੱਲ ਛੇਤੀ ਆਈ ਮੇਰਾ ਪੁੱਤ। ਹੈਂ? ਆਹੋ, ਉਹ ਹੈ ਨਹੀਂ ਘਰ, ਕਰਨ ਹੈ ਨਹੀਂ ਘਰ। ਨਹੀਂ, ਉਹਨੇ ਨਾਲੇ ਆਖੇ ਵੀ ਕਿੱਥੇ ਲੱਗਣਾ, ਤੈਨੂੰ ਪਤਾ ਤੇ ਹੈਗਾ ਹੀ ਆ ਕਿੱਦਾਂ ਦਾ ਉਹ। ਤੇ ਤੂੰ ਆ ਜਾ ਮੇਰਾ ਪੁੱਤ, ਲਿਆ ਦੇ। ਠੀਕ ਆ, ਚੱਲ ਛੇਤੀ ਆ ਜਾ।
ਚਲੋ ਠੀਕ ਆ ਤਾਈ ਜੀ, ਆਉਣਾ ਮੈਂ। ਠੀਕ ਆ, ਬਸ ਮੈਂ 5-7 ਮਿੰਟਾਂ 'ਚ ਆਉਣਾ। ਥੋੜਾ ਜਿਹਾ ਕੰਮ ਸੀਗਾ, ਨਿਬੜ ਗਿਆ, ਬਸ ਲੱਗਾ ਆਉਣਾ। ਵੈਸੇ ਯਾਰ ਤਾਈ ਦਾ ਨਾ ਕੰਮ ਕਰਨ ਨੂੰ ਤਾਂ ਦਿਲ ਨਹੀਂ ਕਰਦਾ, ਇਹ ਜਦੋਂ ਫੋਨ ਕਰਦੀ ਨਾ ਉਦੋਂ ਹੀ ਕੰਮ ਕਹਿੰਦੀ ਆ। ਚੱਲ ਯਾਰ ਕੋਈ ਗੱਲ ਨਹੀਂ, ਨਾਲੇ ਬਹਾਨੇ ਨਾਲ ਆਪਣਾ ਖਰਚਾ ਪਾਣੀ ਨਿਕਲ ਜਾਂਦਾ, ਨਾਲੇ ਤਾਈ ਦੀ ਨੂੰਹ ਬੜੀ ਸੋਹਣੀ ਆ, ਉਹਦੇ ਨਾਲ ਗੱਲਾਂ ਗੁੱਲਾਂ ਮਾਰ ਆਈ ਦੀਆਂ। ਚੱਲਦੇ ਆ, ਨਜ਼ਾਰਾ ਆਊਗਾ ਥੋੜਾ ਜਿਹਾ, ਗੱਲਾਂ ਗੁੱਲਾਂ ਮਾਰ ਕੇ ਆਉਂਦੇ ਆ। ਕੰਮ ਆ ਕੇ ਹੀ ਕਰਦੇ ਆ ਫਿਰ।
ਇਹ ਗੱਲੋਂ ਤੇ ਚੰਗਾ ਆਖੇ ਝੱਟ ਲੱਗ ਜਾਂਦਾ ਆ, ਇਹ ਨਹੀਂ ਆਖੇ ਲੱਗਦੇ। ਪੈਸੇ ਆਂਦੇ ਦੇ ਦੇ ਮਾਤਾ ਜਿੰਨੇ ਹੈਗੇ ਆ, ਸਾਨੂੰ ਆਇਆ ਲਿਆ ਦੇ, ਸਾਨੂੰ ਆਹ ਦੇ ਦੇ, ਪੈਸੇ ਦੇ ਦੇ, ਉਦਾਂ ਨਹੀਂ ਆਖੇ ਲੱਗਣਾ। ਕਰਨ ਨੇ ਤੇ ਸਹੁੰ ਹੀ ਪਾਈ ਵੀ ਆਖੇ ਨਹੀਂ ਲੱਗਣਾ, ਜਦੋਂ ਦਾ ਵਿਆਹ ਹੋ ਗਿਆ ਨਾ ਆਖੇ ਨਹੀਂ ਲੱਗਦਾ। ਹੁਣ ਇਹ ਵੇਖੀ ਭੱਜਾ ਹੁੰਦਾ।
ਇਹ ਕਿੱਧਰੋਂ ਤੁਰਿਆ ਆਉਣ ਡਿਆ? ਇਹਦੇ ਵੱਲ ਵੇਖ ਤੇ ਮੈਨੂੰ ਗੁੱਸਾ ਹੀ ਚੜ ਜਾਂਦਾ ਵਾ।
ਤਾਈ, ਤਾਈ, ਹਾਂਜੀ।